ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਦਿੱਲੀ ਸਲਤਨਤ ਬਾਰੇ। ਬਾਰਾਂ ਸੌ ਛੇ ਤੋਂ ਲੈ ਕੇ ਪੰਦਰਾਂ ਸੌ ਛੱਬੀ ਈਸਵੀ ਤੱਕ ਤੋਂ ਸ਼ੁਰੂ ਕਰਦੇ ਹਾਂਗੇ। ਦਿੱਲੀ ਸਲਤਨਤ ਸੰਬੰਧੀ ਜਾਣਕਾਰੀ ਦੇਣ ਵਾਲੇ ਇਤਿਹਾਸਕ ਸੋਮੇ ਇਬਨ ਬਤੂਤਾ ਦੀ ਕਿਤਾਬ ਉਲ ਰਿਹਾਲਾ, ਅਮੀਰ ਖੁਸਰੋ ਦੀ ਤਾਰੀਖ ਏ ਅਲਾਈ, ਹਸਨ ਨਿਜ਼ਾਮੀ ਦੀ ਤਾਜੁਲ ਮਸ਼ਰ, ਨਿਜ਼ਾਮੂਦੀਨ ਵਰਨੀ ਦੀ ਤਾਰੀਖ ਏ ਫਿਰੋਜ਼ਸ਼ਾਹੀ। ਦਿੱਲੀ ਸਲਤਨਤ ਦੇ 'ਤੇ ਰਾਜ ਕਰਨ ਵਾਲੇ ਰਾਜਵੰਸ਼: ਗੁਲਾਮ ਵੰਸ਼ ਬਾਰਾਂ ਸੌ ਛੇ ਤੋਂ ਬਾਰਾਂ ਸੌ ਨੱਬੇ ਈਸਵੀ, ਖਿਲਜੀ ਵੰਸ਼ ਬਾਰਾਂ ਸੌ ਨੱਬੇ ਤੋਂ ਤੇਰ੍ਹਾਂ ਸੌ ਵੀਹ ਈਸਵੀ, ਤੁਗਲਕ ਵੰਸ਼ ਤੇਰ੍ਹਾਂ ਸੌ ਵੀਹ ਤੋਂ ਚੌਦਾਂ ਸੌ ਬਾਰਾਂ ਈਸਵੀ, ਸੈਯਦ ਵੰਸ਼ ਚੌਦਾਂ ਸੌ ਚੌਦਾਂ ਤੋਂ ਚੌਦਾਂ ਸੌ ਇਕਵੰਜਾ ਈਸਵੀ, ਲੋਧੀ ਵੰਸ਼ ਚੌਦਾਂ ਸੌ ਇਕਵੰਜਾ ਤੋਂ ਪੰਦਰਾਂ ਸੌ ਛੱਬੀ ਈਸਵੀ। ਦਿੱਲੀ ਸਲਤਨਤ ਦੇ ਵੰਸ਼ਾਂ ਨੂੰ ਯਾਦ ਰੱਖਣ ਲਈ ਇੱਕ ਟ੍ਰਿਕ ਯਾਦ ਕਰੀਏ। ਇੱਕ ਲਾਈਨ ਨੋਟ ਕਰੋ ਜੀ। ਗਗਨ ਖੋ ਖੇਤੋਂ ਤਾਜ਼ੀਆਂ ਸਬਜ਼ੀਆਂ ਲਿਆਇਆ। ਸ਼ਬਦਾਂ ਦੇ ਪਹਿਲੇ ਅੱਖਰਾਂ ਨੂੰ ਵਰਤੋ। ਗਗਨ ਖੇਤੋਂ ਸਬਜ਼ੀਆਂ ਤਾਜ਼ੀਆਂ ਸਬਜ਼ੀਆਂ ਲਿਆਇਆ। ਗੱਗੇ ਤੋਂ ਗੁਲਾਮ ਵੰਸ਼, ਖੇਤੋਂ ਤੋਂ ਖੱਖੇ ਤੋਂ ਖਿਲਜੀ ਵੰਸ਼, ਤਾਜ਼ੀਆਂ ਤੋਂ ਤੁਗਲਕ ਵੰਸ਼, ਤੱਤੇ ਤੋਂ ਸੱਸੇ ਤੋਂ ਸੈਯਦ ਵੰਸ਼, ਲੱਲੇ ਤੋਂ ਲੋਧੀ ਵੰਸ਼। ਦਿੱਲੀ ਸਲਤਨਤ ਦੇ ਪੰਜ ਵੰਸ਼: ਗੁਲਾਮ ਵੰਸ਼ ਬਾਰਾਂ ਸੌ ਛੇ ਤੋਂ ਬਾਰਾਂ ਸੌ ਨੱਬੇ ਈਸਵੀ, ਖਿਲਜੀ ਵੰਸ਼ ਖਿਲਜੀ ਵੰਸ਼ ਬਾਰਾਂ ਸੌ ਨੱਬੇ ਤੋਂ ਤੇਰ੍ਹਾਂ ਸੌ ਵੀਹ ਈਸਵੀ, ਤੁਗਲਕ ਵੰਸ਼ ਤੇਰ੍ਹਾਂ ਸੌ ਵੀਹ ਤੋਂ ਚੌਦਾਂ ਸੌ ਬਾਰਾਂ ਈਸਵੀ, ਸੈਯਦ ਵੰਸ਼ ਚੌਦਾਂ ਸੌ ਚੌਦਾਂ ਤੋਂ ਚੌਦਾਂ ਸੌ ਇਕਵੰਜਾ ਈਸਵੀ, ਲੋਧੀ ਵੰਸ਼ ਪੰਦਰਾਂ ਸੌ ਇਕਵੰਜਾ ਤੋਂ ਚੌਦਾਂ ਸੌ ਇਕਵੰਜਾ ਤੋਂ ਪੰਦਰਾਂ ਸੌ ਛੱਬੀ ਈਸਵੀ। ਪਹਿਲਾ ਵੰਸ਼ ਗੁਲਾਮ ਵੰਸ਼ ਬਾਰਾਂ ਸੌ ਛੇ ਤੋਂ ਬਾਰਾਂ ਸੌ ਨੱਬੇ ਈਸਵੀ। ਗੁਲਾਮ ਵੰਸ਼ ਦੇ ਪ੍ਰਸਿੱਧ ਸ਼ਾਸਕ ਕੁਤਬਦੀਨ ਐਬਕ ਬਾਰਾਂ ਸੌ ਛੇ ਤੋਂ ਬਾਰਾਂ ਸੌ ਦਸ ਈਸਵੀ। ਇਲਤੁਤਮਿਸ਼ ਬਾਰਾਂ ਸੌ ਗਿਆਰਾਂ ਤੋਂ ਬਾਰਾਂ ਸੌ ਛੱਤੀ ਈਸਵੀ। ਰਜ਼ੀਆ ਸੁਲਤਾਨਾ ਬਾਰਾਂ ਸੌ ਛੱਤੀ ਤੋਂ ਬਾਰਾਂ ਸੌ ਚਾਲੀ। ਬਲਬਨ ਬਾਰਾਂ ਸੌ ਛਿਆਹਠ ਤੋਂ ਬਾਰਾਂ ਸੌ ਛਿਆਸੀ ਈਸਵੀ। ਦੇਖ ਸਕਦੇ ਹੋ ਤੁਸੀਂ ਇਹ 'ਚ ਆਹ ਨਕਸ਼ੇ ਦੇ ਵਿੱਚ ਜਿਹੜਾ ਆਹ ਏਰੀਆ ਹੈਗਾ ਸਾਰਾ, ਇੰਨਾ ਏਰੀਆ ਇਹ ਗੁਲਾਮ ਵੰਸ਼ ਦੀ ਅਧਿਕਾਰ ਖੇਤਰ ਵਿੱਚ ਆਉਂਦਾ ਸੀ। ਕੁਤਬਦੀਨ ਐਬਕ ਦੇ ਸਮੇਂ ਦੇ ਇੰਨਾ ਜਿਹੜਾ ਉਹ ਰਾਜ ਸੀਗਾ। ਕੁਤਬਦੀਨ ਐਬਕ ਬਾਰਾਂ ਸੌ ਛੇ ਤੋਂ ਬਾਰਾਂ ਸੌ ਦਸ ਈਸਵੀ। ਢਾਈ ਦਿਨ ਕਾ ਝੌਂਪੜਾ ਦੇਖ ਸਕਦੇ ਅਜਮੇਰ ਦੇ ਵਿੱਚ ਹੈ। ਕੁਤਬ ਮੀਨਾਰ ਇਹ ਦਿੱਲੀ ਦੇ ਵਿੱਚ ਹੈ, ਮਹਿਰੌਲੀ ਦੇ ਕੋਲ। ਕੁਤਬਦੀਨ ਐਬਕ ਬਾਰਾਂ ਸੌ ਛੇ ਤੋਂ ਬਾਰਾਂ ਸੌ ਦਸ ਈਸਵੀ ਮੁਹੰਮਦ ਗੌਰੀ ਦਾ ਗੁਲਾਮ ਸੀ। ਗੁਲਾਮ ਵੰਸ਼ ਦੀ ਸਥਾਪਨਾ ਕੀਤੀ, ਰਾਜਧਾਨੀ ਲਾਹੌਰ ਬਣਾਈ, ਇਤਿਹਾਸਕ ਇਮਾਰਤਾਂ ਬਣਵਾਈਆਂ, ਪੋਲੋ ਖੇਡਦੇ ਹੋਏ ਮੌਤ ਹੋਈ। ਇਲਤੁਤਮਿਸ਼ ਬਾਰਾਂ ਸੌ ਗਿਆਰਾਂ ਤੋਂ ਬਾਰਾਂ ਸੌ ਛੱਤੀ ਈਸਵੀ। ਪੂਰਾ ਨਾਮ ਸ਼ਮਸੁਦੀਨ ਇਲਤੁਤਮਿਸ਼ ਸੀ। ਗੁਲਾਮ ਵੰਸ਼ ਦਾ ਪਹਿਲਾ ਸੁਤੰਤਰ ਸ਼ਾਸਕ ਸੀ। ਕੁਤਬਦੀਨ ਐਬਕ ਦਾ ਜਵਾਈ ਸੀ। ਰਾਜਧਾਨੀ ਦਿੱਲੀ ਬਣਾਈ। ਇਕਤਾ ਪ੍ਰਣਾਲੀ ਤੇ ਚਹਿਲਗਾਨੀ ਸਿਸਟਮ ਚਹਿਲਗਾਨੀ ਦੀ ਸਥਾਪਨਾ ਕੀਤੀ। ਕੁਤਬ ਮੀਨਾਰ ਨੂੰ ਮੁਕੰਮਲ ਕਰਵਾਇਆ। ਇਲਤੁਤਮਿਸ਼ ਦੀਆਂ ਸਫਲਤਾਵਾਂ: ਕੁਤਬੀ ਅਤੇ ਮੁਈਜ਼ੀ ਸਰਦਾਰਾਂ ਦਾ ਵਿਰੋਧ ਵਿਦਰੋਹ ਦਬਾਉਣਾ, ਗਜ਼ਨੀ ਦੇ ਗਜ਼ਨੀ ਦੇ ਤਾਜ-ਉਦ-ਦੀਨ ਜਲਦੌਦ ਨੂੰ ਹਰਾਉਣਾ, ਮੰਗੋਲਾਂ ਦੇ ਹਮਲੇ ਤੋਂ ਰੱਖਿਆ, ਰਾਜਪੂਤ ਰਿਆਸਤਾਂ ਨਾਲ ਯੁੱਧ, ਖਲੀਫਾ ਦੁਆਰਾ ਮਾਨਤਾ, ਚਾਂਦੀ ਦਾ ਟਾਂਕਾ, ਤਾਂਬੇ ਦੀ ਜਿੰਤਲ ਸਿੱਕੇ ਚਲਾਏ। ਰਜ਼ੀਆ ਸੁਲਤਾਨਾ ਬਾਰਾਂ ਸੌ ਛੱਤੀ ਤੋਂ ਬਾਰਾਂ ਸੌ ਚਾਲੀ ਈਸਵੀ, ਭਾਰਤ ਦੀ ਪਹਿਲੀ ਮੁਸਲਿਮ ਇਸਤਰੀ ਸ਼ਾਸਕ। ਸਿੱਖਿਆ, ਸਿੰਚਾਈ ਅਤੇ ਵਪਾਰ ਵਿੱਚ ਸੁਧਾਰ, ਪ੍ਰਤੀ ਗਵਰਨਰਾਂ ਦੇ ਪ੍ਰਾਂਤੀ ਗਵਰਨਰਾਂ ਦੇ ਵਿਦਰੋਹ ਨੂੰ ਦਬਾਉਣਾ, ਜਲਾਲੂਦੀਨ ਯਕੂਬ ਨਾਲ ਪਿਆਰ ਕੀਤਾ। ਰਜ਼ੀਆ ਸੁਲਤਾਨਾ ਦੇ ਉੱਤਰਾਧਿਕਾਰੀ ਬਹਿਰਾਮ ਸ਼ਾਹ ਬਾਰਾਂ ਸੌ ਚਾਲੀ ਤੋਂ ਬਿਆਲੀ ਈਸਵੀ, ਮਸੂਦ ਸ਼ਾਹ ਬਾਰਾਂ ਸੌ ਬਿਆਲੀ ਤੋਂ ਛਿਆਲੀ, ਨਾਸਰੂਦੀਨ ਮਹਿਮੂਦ ਬਾਰਾਂ ਸੌ ਛਿਆਲੀ ਤੋਂ ਬਾਰਾਂ ਸੌ ਛਿਆਹਠ ਈਸਵੀ, ਗਿਆਸੁਦੀਨ ਬਲਬਨ ਬਾਰਾਂ ਸੌ ਛਿਆਹਠ ਤੋਂ ਬਾਰਾਂ ਸੌ ਛਿਆਸੀ। ਦਿੱਲੀ ਸਲਤਨਤ ਦਾ ਸ਼ਕਤੀਸ਼ਾਲੀ ਸ਼ਾਸਕ, ਲਹੂ ਤੇ ਲੋਹੇ ਦੀ ਨੀਤੀ ਅਪਣਾਈ, ਚਹਿਲਗਾਨੀ ਦੇ ਪ੍ਰਭਾਵ ਨੂੰ ਘਟਾਇਆ, ਮੇਵਾਤੀਆਂ ਮੇਵਾਤੀਆਂ ਦੇ ਦਮਨ ਨੂੰ ਸੈਨਾ ਦਾ ਪੁਨਰਗਠਨ, ਸੁਲਤਾਨ ਦੇ ਦੈਵੀ ਅਧਿਕਾਰਾਂ ਅਨੁਸਾਰ ਸ਼ਾਸਨ, ਉੱਤਰਾਧਿਕਾਰੀ ਕੈਕੂਬਾਦ ਬਾਰਾਂ ਸੌ ਛਿਆਲੀ ਤੋਂ ਛਿਆਸੀ ਤੋਂ ਬਾਰਾਂ ਸੌ ਨੱਬੇ। ਦੂਜਾ ਵੰਸ਼ ਖਿਲਜੀ ਵੰਸ਼ ਬਾਰਾਂ ਸੌ ਨੱਬੇ ਤੋਂ ਤੇਰ੍ਹਾਂ ਸੌ ਵੀਹ ਈਸਵੀ। ਖਿਲਜੀ ਵੰਸ਼ ਦੇ ਪ੍ਰਸਿੱਧ ਸ਼ਾਸਕ ਜਲਾਲੂਦੀਨ ਖਿਲਜੀ ਬਾਰਾਂ ਸੌ ਨੱਬੇ ਤੋਂ ਬਾਰਾਂ ਸੌ ਛਿਆਹਠ ਈਸਵੀ, ਅਲਾਊਦੀਨ ਖਿਲਜੀ ਬਾਰਾਂ ਸੌ ਛੱਤੀ ਤੋਂ ਤੇਰ੍ਹਾਂ ਸੌ ਸੋਲਾਂ ਈਸਵੀ। ਦੇਖ ਸਕਦੇ ਹਾਂ ਜੀ ਆਪਾਂ ਨਕਸ਼ੇ ਦੇ ਵਿੱਚ ਖਿਲਜੀ ਦਾ ਜਿਹੜਾ ਖਿਲਜੀ ਵੰਸ਼ ਦਾ ਜਿਹੜਾ ਜਲਾਲੂਦੀਨ ਅਲਾਊਦੀਨ ਖਿਲਜੀ ਵਰਗਾ ਦਾ ਸ਼ਾਸਨ ਸੀਗਾ, ਇੰਨਾ ਸੀਗਾ, ਨਕਸ਼ੇ ਵਿੱਚ ਦਿਖਾਇਆ ਹੋਇਆ।
ਇੱਥੇ ਤੱਕ ਉਹਨਾਂ ਦਾ ਰਾਜ ਸੀਗਾ। ਜਲਾਲੂਦੀਨ ਖਲਜੀ ਬਾਰਾਂ ਸੌ ਨੱਬੇ ਤੋਂ ਬਾਰਾਂ ਸੌ ਛਿਆਨਵੇਂ ਈਸਵੀ ਖਲਜੀ ਵੰਸ਼ ਦੀ ਸਥਾਪਨਾ ਕੀਤੀ। ਮਲਕ ਛੱਜੂ ਨੂੰ ਮਾਫ ਕੀਤਾ। ਚੋਰਾਂ ਅਤੇ ਠੱਗਾਂ ਪ੍ਰਤੀ ਨਰਮ ਸੁਭਾਅ। ਅਲਾਉਦੀਨ ਖਲਜੀ ਨੇ ਜਲਾਲੂਦੀਨ ਖਲਜੀ ਨੂੰ ਮਾਰਿਆ, ਰਾਜਗੱਦੀ 'ਤੇ ਬੈਠਿਆ। ਅਲਾਉਦੀਨ ਖਲਜੀ ਬਾਰਾਂ ਸੌ ਛਿਆਨਵੇਂ ਤੇਰ੍ਹਾਂ ਸੌ ਸੋਲਾਂ ਈਸਵੀ। ਉੱਤਰ ਅਤੇ ਦੱਖਣੀ ਭਾਰਤ ਦੀਆਂ ਜਿੱਤਾਂ। ਅਲਾਉਦੀਨ ਦੀ ਦੇ ਪ੍ਰਸਿੱਧ ਸੈਨਾਪਤੀ ਅਲਪ ਖਾਂ, ਨੁਸਰਤ ਖਾਂ, ਜ਼ਫਰ ਖਾਂ, ਉਲਗ ਖਾਂ। ਕੁਵਤ ਉਲ ਇਸਲਾਮ ਅੰਦਰ ਅਲਾਈ ਦਰਵਾਜ਼ਾ। ਰਾਸ਼ਨ ਪ੍ਰਣਾਲੀ ਅਤੇ ਭੰਡਾਰ ਕਰਨਾ ਪ੍ਰਸਿੱਧ ਪ੍ਰਸਿੱਧੀ ਪ੍ਰਾਪਤ। ਵਸਤੂਆਂ ਦੀਆਂ ਕੀਮਤਾਂ ਨਿਸ਼ਚਿਤ। ਉੱਤਰਾਧਿਕਾਰੀ ਸ਼ਹਾਬੂਦੀਨ, ਮੁਬਾਰਕ ਸ਼ਾਹ, ਖੁਸਰੋ ਸ਼ਾਹ। ਤੀਜਾ ਵੰਸ਼ ਤੁਗਲਕ ਵੰਸ਼ ਤੇਰ੍ਹਾਂ ਸੌ ਵੀਹ ਤੋਂ ਤੇਰ੍ਹਾਂ ਚੌਦਾਂ ਸੌ ਚੌਦਾਂ ਈਸਵੀ। ਤੁਗਲਕ ਵੰਸ਼ ਦੇ ਪ੍ਰਸਿੱਧ ਸ਼ਾਸਕ ਗਿਆਸੁਦੀਨ ਤੁਗਲਕ ਤੇਰ੍ਹਾਂ ਸੌ ਵੀਹ ਤੋਂ ਤੇਰ੍ਹਾਂ ਸੌ ਪੱਚੀ, ਮੁਹੰਮਦ ਬਿਨ ਤੁਗਲਕ ਤੇਰ੍ਹਾਂ ਸੌ ਪੱਚੀ ਤੋਂ ਤੇਰ੍ਹਾਂ ਸੌ ਇਕਵੰਜਾ, ਫਿਰੋਜ਼ ਸ਼ਾਹ ਤੁਗਲਕ ਤੇਰ੍ਹਾਂ ਸੌ ਇਕਵੰਜਾ ਤੋਂ ਤੇਰ੍ਹਾਂ ਸੌ ਅਠਾਸੀ ਈਸਵੀ। ਆਹ ਦੇਖ ਸਕਦੇ ਨੇ ਆਪਾਂ ਨਕਸ਼ੇ ਦੇ ਵਿੱਚ ਜਿਹੜਾ ਗਿਆਸੁਦੀਨ ਬਲਬਨ, ਗਿਆਸੁਦੀਨ ਮੁਹੰਮਦ ਬਿਨ ਤੁਗਲਕ, ਫਿਰੋਜ਼ ਸ਼ਾਹ ਦਾ ਰਾਜ ਸੀਗਾ। ਆਹ ਨਕਸ਼ੇ ਵਿੱਚ ਦਿਖਾਇਆ ਹੋਇਆ ਦੇਖੋ, ਇਸ ਤਰ੍ਹਾਂ ਦਾ ਰਾਜ ਸੀ ਉਹਨਾਂ ਦਾ। ਗਿਆਸੁਦੀਨ ਤੁਗਲਕ ਤੇਰ੍ਹਾਂ ਸੌ ਵੀਹ ਤੋਂ ਤੇਰ੍ਹਾਂ ਸੌ ਪੱਚੀ ਈਸਵੀ। ਤੁਗਲਕ ਵੰਸ਼ ਦੀ ਸਥਾਪਨਾ, ਤੁਗਲਕਾਬਾਦ ਨਗਰ ਵਸਾਇਆ, ਤੁਰਕ ਅਮੀਰਾਂ ਨਾਲ ਚੰਗਾ ਸਲੂਕ, ਖੇਤੀਬਾੜੀ ਨੂੰ ਉਤਸ਼ਾਹਿਤ ਕੀਤਾ, ਰਾਜ ਦੇ ਖਰਚਿਆਂ ਵਿੱਚ ਕਮੀ, ਵਾਰੰਗਲ, ਬਿਹਾਰ ਦੁਆਰ ਸਮੁੰਦਰ ਜਿੱਤੇ।
ਮੁਹੰਮਦ ਬਿਨ ਤੁਗਲਕ ਤੇਰਾਂ ਸੌ ਪੱਚੀ ਤੇਰਾਂ ਸੌ ਇਕਵੰਜਾ। ਮੁਹੰਮਦ ਬਿਨ ਤੁਗਲਕ, ਜਿਸ ਨੂੰ ਪੜ੍ਹਿਆ ਲਿਖਿਆ ਮੂਰਖ ਵੀ ਕਿਹਾ ਜਾਂਦਾ ਹੈ। ਕੁਝ ਯੋਜਨਾਵਾਂ ਜੋ ਅਸਫਲ ਹੋਈਆਂ: ਰਾਜਧਾਨੀ ਦੀ ਤਬਦੀਲੀ ਦਿੱਲੀ ਤੋਂ ਦੇਵਗਿਰੀ, ਮੁਦਰਾ ਪ੍ਰਣਾਲੀ ਵਿੱਚ ਤਬਦੀਲੀ, ਚਾਂਦੀ ਦੀ ਥਾਂ ਕਾਛੀ, ਕਾਛੀ ਦੇ ਸਿੱਕੇ ਚਲਾਏ ਸੀ ਰਾਜੇ ਨੇ। ਦੁਆਬੇ ਵਿੱਚ ਕਰ ਅਤੇ ਖੇਤੀ ਸੁਧਾਰ, ਕਰਚਲ ਦੀ ਮੁਹਿੰਮ। ਫਿਰੋਜ਼ ਸ਼ਾਹ ਤੁਗਲਕ ਤੇਰਾਂ ਸੌ ਇਕਵੰਜਾ ਤੋਂ ਤੇਰਾਂ ਸੌ ਅਠਾਸੀ। ਗਰੀਬਾਂ ਲਈ ਦਾਰ ਉਲ ਸ਼ਫਾ ਹਸਪਤਾਲ, ਦੀਵਾਨ ਏ ਖੈਰਾਤ ਨਵਾਂ ਮਹਿਕਮਾ। ਫਿਰੋਜ਼ਾਬਾਦ, ਫਤਿਹਾਬਾਦ, ਜੌਨਪੁਰ, ਹਿਸਾਰ। ਜਗੀਰਦਾਰੀ ਪ੍ਰਥਾ ਨੂੰ ਮੁੜ ਸ਼ੁਰੂ ਕੀਤਾ। ਸਿੱਖਿਆ ਅਤੇ ਨਿਆਂ ਨੂੰ ਉਤਸ਼ਾਹ ਦਿੱਤਾ। ਉੱਤਰਾਧਿਕਾਰੀ ਤੁਗਲਕ ਸ਼ਾਹ, ਅਬੂ ਬਕਰ ਨਾਸਰੂਦੀਨ ਮੁਹੰਮਦ, ਨੁਸਰਤ ਖਾਂ, ਨਾਸਰੂਦੀਨ ਮਹਿਮੂਦ। ਚੌਥਾ ਵੰਸ਼ ਸੈਯਦ ਵੰਸ਼, ਚੌਦਾਂ ਸੌ ਚੌਦਾਂ ਤੋਂ ਚੌਦਾਂ ਸੌ ਇਕਵੰਜਾ। ਸੈਯਦ ਵੰਸ਼ ਦੇ ਪ੍ਰਸਿੱਧ ਸ਼ਾਸਕ ਖਿਜ਼ਰ ਖਾਂ ਚੌਦਾਂ ਸੌ ਚੌਦਾਂ ਤੋਂ ਚੌਦਾਂ ਸੌ ਇੱਕੀ, ਮੁਬਾਰਕ ਸ਼ਾਹ ਚੌਦਾਂ ਸੌ ਇੱਕੀ ਤੋਂ ਚੌਦਾਂ ਸੌ ਚੌਂਤੀ, ਮੁਹੰਮਦ ਸ਼ਾਹ ਚੌਦਾਂ ਸੌ ਚੌਂਤੀ ਤੋਂ ਚੌਦਾਂ ਸੌ ਪੰਤਾਲੀ, ਆਲਮ ਸ਼ਾਹ ਚੌਦਾਂ ਸੌ ਚੌਂਤੀ ਤੋਂ ਚੌਦਾਂ ਸੌ ਪੰਤਾਲੀ ਤੋਂ ਚੌਦਾਂ ਸੌ ਇਕਵੰਜਾ। ਆਹ ਦੇਖ ਸਕਦੇ ਹਾਂ ਆਪਾਂ ਜੀ ਦਿੱਲੀ ਦੇ ਭਾਰਤ ਦੇ ਨਕਸ਼ੇ ਵਿੱਚ ਇਹਨਾਂ ਦਾ ਰਾਜ ਸੈਯਦ ਵੰਸ਼ ਦਾ। ਪੰਜਵਾਂ ਵੰਸ਼ ਲੋਧੀ ਵੰਸ਼, ਚੌਦਾਂ ਸੌ ਇਕਵੰਜਾ ਤੋਂ ਚੌਦਾਂ ਸੌ ਪੰਦਰਾਂ ਸੌ ਛੱਬੀ ਈਸਵੀ। ਲੋਧੀ ਵੰਸ਼ ਦੇ ਪ੍ਰਸਿੱਧ ਸ਼ਾਸਕ ਬਹਿਲੋਲ ਲੋਧੀ ਚੌਦਾਂ ਸੌ ਇਕਵੰਜਾ ਚੌਦਾਂ ਸੌ ਉਣਾਨਵੇਂ, ਸਿਕੰਦਰ ਲੋਧੀ ਚੌਦਾਂ ਸੌ ਉਣਾਨਵੇਂ ਤੋਂ ਪੰਦਰਾਂ ਸੌ ਸਤਾਰਾਂ, ਇਬਰਾਹਿਮ ਲੋਧੀ ਪੰਦਰਾਂ ਸੌ ਸਤਾਰਾਂ ਤੋਂ ਪੰਦਰਾਂ ਸੌ ਛੱਬੀ।
ਆਹ ਦੇਖ ਸਕਦੇ ਆਪਾਂ ਭਾਰਤ ਦੇ ਨਕਸ਼ੇ ਵਿੱਚ ਲੋਧੀ ਵੰਸ਼ ਦਾ ਰਾਜ, ਇਹਨਾਂ ਦਾ ਰਾਜ ਸੀਗਾ। ਬਹਿਲੋਲ ਲੋਧੀ ਚੌਦਾਂ ਸੌ ਇਕਵੰਜਾ ਚੌਦਾਂ ਸੌ ਉਣਾਨਵੇਂ, ਲੋਧੀ ਵੰਸ਼ ਦਾ ਮੋਢੀ, ਦਿੱਲੀ ਸਲਤਨਤ ਦੇ ਗੌਰਵ ਨੂੰ ਮੁੜ ਸਥਾਪਿਤ ਕਰਨਾ, ਸ਼ਕਤੀਸ਼ਾਲੀ ਅਮੀਰਾਂ ਨੂੰ ਕਾਬੂ ਹੇਠ ਰੱਖਣਾ। ਸਿਕੰਦਰ ਲੋਧੀ ਚੌਦਾਂ ਸੌ ਉਣਾਨਵੇਂ ਤੋਂ ਪੰਦਰਾਂ ਸੌ ਸਤਾਰਾਂ, ਬਗਾਵਤਾਂ ਨੂੰ ਸਖਤੀ ਨਾਲ ਕੁਚਲਿਆ, ਕੱਟੜ ਮੁਸਲਮਾਨ ਸੀ। ਮੇਰਠ ਦੀ ਮਸਜਿਦ, ਬੜਾ ਗੁੰਬਦ ਇਮਾਰਤਾਂ। ਇਬਰਾਹਿਮ ਲੋਧੀ ਸਿਕੰਦਰ ਲੋਧੀ ਦਾ ਪੁੱਤਰ ਸੀ। ਤਜਰਬੇ ਕਰਕੇ ਤਜਰਬੇਕਾਰ ਸ਼ਾਸਕ ਸਿੱਧ ਨਾ ਹੋਇਆ। ਬਾਬਰ ਦੇ ਹਮਲੇ ਸਹਿਣ ਨਹੀਂ ਕਰ ਸਕਿਆ। ਪਾਣੀਪਤ ਦੀ ਪਹਿਲੀ ਲੜਾਈ ਦੌਰਾਨ ਮੌਤ। ਦਿੱਲੀ ਸਲਤਨਤ ਦੇ ਪਤਨ ਦੇ ਕਾਰਨ ਤਾਨਾਸ਼ਾਹੀ ਸ਼ਾਸਨ ਤਾਨਾਸ਼ਾਹੀ ਸ਼ਾਸਨ, ਵਿਸ਼ਾਲ ਸਾਮਰਾਜ, ਧਾਰਮਿਕ ਨੀਤੀ, ਜਗੀਰਦਾਰੀ ਪ੍ਰਥਾ, ਮੰਗੋਲਾਂ ਦੇ ਹਮਲੇ, ਫਿਰੋਜ਼ ਸ਼ਾਹ ਤੁਗਲਕ ਦੇ ਕਮਜ਼ੋਰ ਉੱਤਰਾਧਿਕਾਰੀ, ਬਾਬਰ ਦੇ ਹਮਲੇ। ਦਿੱਲੀ ਸਲਤਨਤ ਬਾਰਾਂ ਸੌ ਛੇ ਤੋਂ ਪੰਦਰਾਂ ਸੌ ਛੱਬੀ ਈਸਵੀ। ਪਾਣੀਪਤ ਦੀ ਪਹਿਲੀ ਲੜਾਈ ਇੱਕੀ ਅਪ੍ਰੈਲ ਪੰਦਰਾਂ ਸੌ ਛੱਬੀ, ਮੁਗਲ ਕਾਲ ਸ਼ੁਰੂ। ਇਹ ਸੀ ਮਹੱਤਵਪੂਰਨ ਵੀਡੀਓ। ਧੰਨਵਾਦ। ਇਹ ਸੀ ਮਹੱਤਵਪੂਰਨ ਵੀਡੀਓ। ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ, ਲਾਈਕ ਕਰਿਓ, ਬੈਲ ਆਈਕਨ ਦਾ ਬਟਨ ਕਲਿੱਕ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।